ਨਹੀਂ ਪਾਈਆਂ ਉਹਨਾਂ ਦੇ ਵੀ, ਜਿਹਨਾਂ ਪਾਈਆਂ ਉਹਨਾਂ ਦੇ ਵੀ, ਕਿਉਂਕਿ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਵੋਟਰ ਕਦੀ ਮਾੜਾ ਨਹੀਂ ਹੁੰਦਾ। ਉਹਨੂੰ ਲਾਲਚ ਦਿੱਤਾ ਜਾਂਦਾ, ਪਹਿ ਭੜਕਾਇਆ ਜਾਂਦਾ, ਪਹਿਕਾਇਆ ਜਾਂਦਾ, ਫਿਰ ਉਹ ਵੋਟ ਗਲਤ ਜਗ੍ਹਾ ਪਾਉਂਦਾ। ਅਗਲੀ ਵਾਰ ਨੈਕਸਟ ਟਾਈਮ ਫਿਰ ਭਾਈ ਨੇ ਖੜੇ ਹੋਣਾ, ਤੁਸੀਂ ਸਾਰੇ ਸਪੋਰਟ ਕਰਿਓ। ਤਦ ਤੱਕ ਸਾਨੂੰ ਫਿਲਮਾਂ ਦੀ ਲਾਈਨ ਦੇ ਵਿੱਚ ਦੇਖਿਓ। ਭਾਈ, ਦੱਸੋ ਤੁਸੀਂ।
ਅੱਜ ਨੀਟੂ ਸ਼ਟਰਾਂ ਵਾਲਾ ਮੇਰਾ ਵੀਰ ਇੱਕ ਰੱਬ ਰੂਪੀ ਬੰਦਾ ਵਾ ਤੇ ਇੱਕ ਮੈਨੂੰ ਹੌਸਲਾ ਦੇਣ ਆਇਆ ਵਾ ਤੇ ਦੂਜੀ ਗੱਲ ਕਹਿਣਾ ਵੀ ਫਿਲਮਾਂ 'ਚ ਆ ਜਾ, ਤੇ ਗੱਲ ਇਹਦੀ ਵਧੀਆ ਲੱਗੀ ਆ। ਤੇ ਮੈਂ ਸਾਰੇ ਪ੍ਰੋਡਿਊਸਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਸਾਨੂੰ ਦੋਨਾਂ ਨੂੰ ਇੱਕੇ ਪਲੇਟਫਾਰਮ ਤੇ ਸਾਨੂੰ ਖੜਾ ਕਰ ਦਿਓ ਤੇ ਸਾਨੂੰ ਫਿਲਮਾਂ 'ਚ ਕੰਮ ਦਿਓ।
ਬਿਲਕੁਲ ਦਿਓ।
ਕੰਗਣਾ ਦੇ ਚਪੇੜ ਪਈ, ਪੂਰਾ ਮੁਲਕ ਇਕੱਠਾ ਹੋਇਆ ਫਿਰਦਾ ਵਾ ਉਹ ਕੁੜੀ ਦੇ ਨਾਲ। ਅਸੀਂ ਵੀ ਤੇਰਾਂ ਚੌਦਾਂ ਸਾਲਾਂ ਦੀ ਜ਼ਿੰਦਗੀ ਦੇ ਲੋਕ ਮੁੱਦਿਆਂ ਤੇ ਵਾਸਤੇ ਚੱਕਦੇ ਆ। ਹੁਣ ਫਿਲਮਾਂ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੀ ਗਲਤੀ ਗੁਲਤੀਆਂ ਮਾਫ ਕਰਕੇ ਸਾਨੂੰ ਫਿਲਮਾਂ ਦੇ ਵਿੱਚ ਲਿਆ ਜਾਵੇ।
ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਹਨਾਂ ਨਹੀਂ ਪਾਈਆਂ ਉਹਨਾਂ ਦੇ ਵੀ, ਜਿਹਨਾਂ ਪਾਈਆਂ ਉਹਨਾਂ ਦੇ ਵੀ, ਕਿਉਂਕਿ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਵੋਟਰ ਕਦੀ ਮਾੜਾ ਨਹੀਂ ਹੁੰਦਾ। ਉਹਨੂੰ ਲਾਲਚ ਦਿੱਤਾ ਜਾਂਦਾ, ਪਹਿ ਭੜਕਾਇਆ ਜਾਂਦਾ, ਪਹਿਕਾਇਆ ਜਾਂਦਾ, ਫਿਰ ਉਹ ਵੋਟ ਗਲਤ ਜਗ੍ਹਾ ਪਾਉਂਦਾ। ਅਗਲੀ ਵਾਰ ਨੈਕਸਟ ਟਾਈਮ ਫਿਰ ਭਾਈ ਨੇ ਖੜੇ ਹੋਣਾ, ਤੁਸੀਂ ਸਾਰੇ ਸਪੋਰਟ ਕਰਿਓ। ਤਦ ਤੱਕ ਸਾਨੂੰ ਫਿਲਮਾਂ ਦੀ ਲਾਈਨ ਦੇ ਵਿੱਚ ਦੇਖਿਓ। ਭਾਈ, ਦੱਸੋ ਤੁਸੀਂ।
ਅੱਜ ਨੀਟੂ ਸ਼ਟਰਾਂ ਵਾਲਾ ਮੇਰਾ ਵੀਰ ਇੱਕ ਰੱਬ ਰੂਪੀ ਬੰਦਾ ਵਾ ਤੇ ਇੱਕ ਮੈਨੂੰ ਹੌਸਲਾ ਦੇਣ ਆਇਆ ਵਾ ਤੇ ਦੂਜੀ ਗੱਲ ਕਹਿਣਾ ਵੀ ਫਿਲਮਾਂ 'ਚ ਆ ਜਾ, ਤੇ ਗੱਲ ਇਹਦੀ ਵਧੀਆ ਲੱਗੀ ਆ। ਤੇ ਮੈਂ ਸਾਰੇ ਪ੍ਰੋਡਿਊਸਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਸਾਨੂੰ ਦੋਨਾਂ ਨੂੰ ਇੱਕੇ ਪਲੇਟਫਾਰਮ ਤੇ ਸਾਨੂੰ ਖੜਾ ਕਰ ਦਿਓ ਤੇ ਸਾਨੂੰ ਫਿਲਮਾਂ 'ਚ ਕੰਮ ਦਿਓ।
ਬਿਲਕੁਲ ਦਿਓ।
ਕੰਗਣਾ ਦੇ ਚਪੇੜ ਪਈ, ਪੂਰਾ ਮੁਲਕ ਇਕੱਠਾ ਹੋਇਆ ਫਿਰਦਾ ਵਾ ਉਹ ਕੁੜੀ ਦੇ ਨਾਲ। ਅਸੀਂ ਵੀ ਤੇਰਾਂ ਚੌਦਾਂ ਸਾਲਾਂ ਦੀ ਜ਼ਿੰਦਗੀ ਦੇ ਲੋਕ ਮੁੱਦਿਆਂ ਤੇ ਵਾਸਤੇ ਚੱਕਦੇ ਆ। ਹੁਣ ਫਿਲਮਾਂ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੀ ਗਲਤੀ ਗੁਲਤੀਆਂ ਮਾਫ ਕਰਕੇ ਸਾਨੂੰ ਫਿਲਮਾਂ ਦੇ ਵਿੱਚ ਲਿਆ ਜਾਵੇ।
Subscribe to One India channel and never miss an update.